ਸੋਸ਼ਲ ਮੀਡੀਆ ਤੇ ਜੋ ਕੁਝ ਵੀ ਟ੍ਰੈਂਡ ਕਰਦਾ ਹੈ, ਪਰਮਜੀਤ ਹੰਸ ਉਹਨਾਂ ਤੇ ਹਰ ਵਾਰ ਆਪਣੀ ਰਾਏ ਰੱਖਦੇ ਨੇ। ਜੀ ਹਾਂ, ਪਰਮਜੀਤ ਹੰਸ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਆਪਣੀ ਰਾਏ ਰੱਖਦੇ ਹੋਏ ਨਜ਼ਰ ਆਉਂਦੇ ਨੇ। ਇੱਕ ਵਾਰ ਫਿਰ ਤੋਂ ਉਹਨਾਂ ਨੇ ਗਿਆਨੀ ਬੂਟਾ ਸਿੰਘ ਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਗਿਆਨੀ ਬੂਟਾ ਸਿੰਘ ਜਿਨ੍ਹਾਂ ਨੇ ਦਿਲਜੀਤ ਦੋਸਾਂਝ ਦੇ ਲਈ ਅਪਸ਼ਬਦ ਇਸਤੇਮਾਲ ਕੀਤੇ ਸੀ ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਤੇ ਜਦੋਂ ਉਹਨਾਂ ਨੇ ਅਪਸ਼ਬਦ ਇਸਤੇਮਾਲ ਕੀਤੇ, ਜਦੋਂ ਉਹਨਾਂ ਦੇ ਮਰਨ ਵਰਤ ਤੇ ਜਾਂ ਕਹਿ ਲਓ ਵੀ ਭੁੱਖ ਹੜਤਾਲ ਤੇ ਉਹਨਾਂ ਨੇ ਕੁਝ ਅਪਸ਼ਬਦ ਇਸਤੇਮਾਲ ਕੀਤੇ, ਤਾਂ ਪਰਮਜੀਤ ਹੰਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਉਹਨਾਂ ਨੇ ਗਿਆਨੀ ਬੂਟਾ ਸਿੰਘ ਨੂੰ ਇੰਨਾ ਕੁਝ ਕਹਿ ਦਿੱਤਾ ਜੋ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਹੁਣ ਦੇਖਣਾ ਇਹ ਹੋਵੇਗਾ ਕਿ ਗਿਆਨੀ ਬੂਟਾ ਸਿੰਘ ਪਰਮਜੀਤ ਹੰਸ ਦੀਆਂ ਇਹਨਾਂ ਗੱਲਾਂ ਦਾ ਜਵਾਬ ਦਿੰਦੇ ਨੇ ਜਾਂ ਨਹੀਂ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਅੱਜ ਮੈਂ ਨਾ ਚਾਹੁੰਦਿਆਂ ਵੀ ਇਸ ਬੰਦੇ ਦੀ ਫੋਟੋ ਮੈਨੂੰ ਲਾਉਣੀ ਪਈ ਆ। ਇਹਨੂੰ ਜੇ ਮੈਂ ਬੂਝੜ ਕਵਾਂ ਫੇਰ ਵੀ ਠੀਕ ਆ, ਮੈਂ ਦਾੜ੍ਹੀ ਦਾ ਅਪਮਾਨ ਨਹੀਂ ਕਰਦਾ, ਪਰ ਇਹੋ ਜਿਹੇ ਬੰਦਿਆਂ ਨੇ ਜਿਨ੍ਹਾਂ ਨੇ ਸਿਰ ਪੱਗਾਂ ਵਿੱਚ, ਅਸੀਂ ਅੱਜ ਕੱਲ੍ਹ ਆਮ ਕਹਿੰਦੇ ਨਾ ਸੋਸ਼ਲ ਮੀਡੀਆ ਤੇ ਪੱਗਾਂ 'ਚ ਸਿਰ ਫਸਾਏ ਹੋਏ ਨੇ, ਉਹ ਇਹੋ ਜਿਹੇ ਲੋਕਾਂ ਵਾਸਤੇ ਬਣਿਆ ਹੋਇਆ, ਇਹੋ ਜਿਹੇ ਲੋਕਾਂ ਲਈ ਉਹ ਗੱਲ ਬਣੀ ਹੋਈ ਆ। ਹਾਲਾਂਕਿ ਮੈਂ ਚਾਹੁੰਦਾ ਹੁੰਦਾ ਕਿ ਸਾਡੇ ਬਹੁਤ ਸੋਹਣਾ ਪਹਿਰਾਵਾ ਮਾਲਕ ਨੇ ਦਿੱਤਾ, ਪਗੜੀ, ਦਾੜ੍ਹਾ, ਸਾਰਾ ਕੁਛ ਹੈ ਨਾ, ਪਰ ਇਹ ਜੱਚਦਾ ਉਹਨਾਂ ਹੀ ਆ ਜਿਹੜੇ ਅੰਦਰੋਂ ਵੀ ਸਿੱਖ ਨੇ ਤੇ ਬਾਹਰੋਂ ਵੀ ਸਿੱਖ ਨੇ। ਬਾਹਰਲੇ ਸਿੱਖ ਨੂੰ ਕੀ ਕਰਨਾ, ਤੁਹਾਡੇ ਅੰਦਰ ਹੀ ਤੁਹਾਡਾ ਕੂੜਤਾ ਨਾਲ ਭਰਿਆ ਹੋਇਆ, ਕੀ ਕਰਨਾ ਬਾਹਰਲੇ ਪਹਿਰਾਵੇ ਨੂੰ? ਲੰਬੇ ਲੰਬੇ ਦਾੜ੍ਹੇ ਰੱਖ ਕੇ, ਲੰਬੀਆਂ ਲੰਬੀਆਂ ਤੁਸੀਂ ਚੋਲੇ ਪਾ ਲੈਂਦੇ ਹੋ, ਪੱਗਾਂ ਸਜਾਈਆਂ ਹੁੰਦੀਆਂ ਨੇ, ਕੀ ਫਾਇਦਾ? ਇਹੋ ਜਿਹੇ ਲੋਕਾਂ ਨੂੰ ਕਹਿੰਦੇ ਨੇ ਪੱਗਾਂ ਵਿੱਚ ਸਿਰ ਫਸਾਉਣ ਵਾਲੇ ਲੋਕ। ਇਹਨੂੰ ਅਕਲ ਟਕੇ ਦੀ ਨਹੀਂ ਗੀ, ਟਕੇ ਦੀ ਅਕਲ ਨਹੀਂ ਇਸ ਬੰਦੇ ਨੂੰ। ਮੈਂ ਤਾਂ ਕਹਿੰਦਾ ਜੇ ਕੋਈ ਇਹਦੇ ਨੇੜੇ ਤੇੜੇ, ਇਹਦੇ ਪਿੰਡ ਦੇ, ਇਹਦੇ ਸ਼ਹਿਰ ਦੇ ਵਿੱਚ, ਇਹਦੇ ਕਸਬੇ ਵਿੱਚ ਕੋਈ ਪਾਗਲਾਂ ਦਾ ਹਸਪਤਾਲ ਆ ਨਾ, ਉੱਥੇ ਇਹਨੂੰ ਦਾਖਲ ਕਰਾਓ, ਖਰਚਾ ਮੈਂ ਕਰਾਂਗਾ ਸਾਰਾ। ਹਾਲਾਂਕਿ ਇਹਨੇ ਠੀਕ ਨਹੀਂ ਹੋਣਾ, ਪਰ ਫਿਰ ਵੀ ਕੋਸ਼ਿਸ਼ ਤੇ ਕਰਨੀ ਚਾਹੀਦੀ ਨਾ, ਅੱਗੇ ਤੇਰੇ ਭਾਗ ਲੱਛੀਏ। ਤੇ ਗੱਲ ਇਹ ਆ, ਅੱਜ ਦੇ ਟੌਪਿਕ ਤੋਂ ਨੇ ਕਿਉਂ ਇਹਦੀ ਵੀਡੀਓ ਬਣਾਉਣੀ ਪੈ ਗਈ ਆ, ਉਹ ਇਸ ਕਰਕੇ ਤੁਸੀਂ ਸਾਰੇ ਜਾਣਦੇ ਹੋ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਔਰ ਉਸ ਜੇਲ੍ਹ ਦੇ ਵਿੱਚ ਉਹਨਾਂ ਕੈਦੀਆਂ ਦੇ ਜਿਹੜੇ ਮਾਂ ਪਿਓ, ਭੈਣ ਭਰਾ ਇਸ ਵੇਲੇ ਅੰਮ੍ਰਿਤਸਰ ਭੁੱਖ ਹੜਤਾਲ ਤੇ ਬੈਠੇ ਨੇ। ਇਸ ਬੰਦੇ ਦੀ ਸੋਚ ਵੇਖੋ। ਦੇਖੋ, ਮੈਂ ਭਾਈ ਅੰਮ੍ਰਿਤਪਾਲ ਦੀਆਂ ਬਹੁਤ ਸਾਰੀਆਂ ਗੱਲਾਂ ਨਾਲ ਮੈਂ ਵੀ ਸਹਿਮਤ ਨਹੀਂ ਸੀ ਉਦੋਂ, ਜਦੋਂ ਉਹ ਜੇਲ੍ਹ ਨਹੀਂ ਸੀ ਗਏ, ਮੈਂ ਉਦੋਂ ਬੋਲਦਾ ਰਿਹਾ ਨਾਲੋਂ ਨਾਲ ਕਿੱਥੇ ਉਹ ਗਲਤ ਨੇ, ਕਿੱਥੇ ਸਹੀ ਨੇ। ਜ਼ਰੂਰੀ ਨਹੀਂ ਕਿ ਹਰ ਇੱਕ ਬੰਦੇ ਦੀ ਗੱਲ ਨਾਲ ਅਸੀਂ ਸਹਿਮਤ ਹੋਣਾ ਜਾਂ ਮੇਰੀ ਹਰ ਗੱਲ ਨਾਲ ਤੁਸੀਂ ਸਹਿਮਤ ਹੋਣਾ, ਇਹ ਵੀ ਕੋਈ ਮਾਇਨੇ ਨਹੀਂ ਰਖਾਉਂਦਾ। ਭਾਈ ਅੰਮ੍ਰਿਤਪਾਲ ਸਿੰਘ ਦੀਆਂ ਬਹੁਤ ਗੱਲਾਂ ਨਾਲ ਮੈਂ ਸਹਿਮਤ ਨਹੀਂ ਸੀ ਤੇ ਬਹੁਤ ਘੱਟ ਗੱਲਾਂ ਨਾਲ ਮੈਂ ਸਹਿਮਤ ਸੀਗਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਆਪਣੀ ਗੱਲ ਜ਼ਰੂਰ ਕਰੋ, ਜੇ ਉਹੀ ਗੱਲ ਸ਼ਾਂਤੀ ਦੇ ਨਾਲ ਹੋ ਜਾਏ ਤਾਂ ਉਹਦੇ ਨਾਲ ਦੀ ਰੀਸ ਨਹੀਂ। ਤੁਹਾਡੀ ਗੱਲ ਨੂੰ ਸੁਣਨਗੇ ਵੀ ਲੋਕੀ ਗੌਰ ਨਾਲ, ਉੱਤੇ ਫਿਰ ਕੰਮ ਵੀ ਕਰਨਗੇ, ਉੱਤੇ ਫਿਰ ਗੌਰ ਵੀ ਕਰਨਗੇ। ਪਰ ਕਈ ਕਈ ਵਾਰੀ ਅਸੀਂ ਧਰਨਿਆਂ ਦੇ ਦੁਆਲੇ ਹੋਏ ਰਹਿੰਦੇ ਹਾਂ ਕਿ ਫਟਾਫਟ ਧਰਨਾ ਲਾ ਦਿਓ। ਸੋ ਕੁਛ ਹੀ ਗੱਲਾਂ ਮੈਂ ਉਹਨਾਂ ਦੀਆਂ, ਭਾਈ ਅੰਮ੍ਰਿਤਪਾਲ ਸਿੰਘ ਦੀਆਂ ਨਾਲ ਮੈਂ ਸਹਿਮਤ ਨਹੀਂ ਸੀਗਾ, ਇਹ ਮੈਂ ਸ਼ਰੇਆਮ ਕਹਿਣਾ। ਕੁਛ ਹੀ ਗੱਲਾਂ ਨਾਲ ਮੈਂ ਸਹਿਮਤ ਵੀ ਸੀਗਾ। ਜਿੱਥੇ ਅੰਮ੍ਰਿਤ ਛਕਾਉਣ ਦੀ ਗੱਲ ਆ, ਉਹ ਬਹੁਤ ਕਮਾਲ ਦੀ ਗੱਲ ਸੀਗੀ। ਖੈਰ, ਆਉਂਦੇ ਆ ਜਿਹੜੀ ਅੱਜ ਮੈਂ ਗੱਲ ਕਰਨੀ ਆ ਭਾਈ ਅੰਮ੍ਰਿਤਪਾਲ ਕਰਕੇ ਜਾਂ ਉਹਨਾਂ ਜਿਹੜੇ ਜੇਲ੍ਹ ਵਿੱਚ ਬੈਠੇ ਨੇ ਉਹਨਾਂ ਕਰਕੇ ਨਹੀਂ, ਉਹ ਤਾਂ ਚਲੋ ਆਉਣੇ ਹੀ ਚਾਹੀਦੇ ਨੇ ਜੇਲ੍ਹ ਚੋਂ ਬਾਹਰ, ਅਸੀਂ ਦੁਆ ਕਰਦੇ ਹਾਂ। ਪਰ ਕਹਿੰਦੇ ਨੇ ਕਿ ਸਜ਼ਾਵਾਂ ਵਧਾ ਰਹੇ ਨੇ, ਇਹਦੇ ਬਾਰੇ ਵੀ ਗੱਲਬਾਤ ਚੱਲ ਰਹੀ ਹੈ, ਫਿਰ ਕਿਸੇ ਦਿਨ ਬਾਅਦ ਵਿੱਚ ਗੱਲ ਕਰਾਂਗੇ। ਅੱਜ ਜਿਹੜੀ ਮੈਂ ਗੱਲ ਕਰਨੀ ਆ, ਦੇਖੋ ਮਾਂ ਤੇ ਜਿਹੜੀ ਆ ਨਾ, ਉਹ ਵੱਡੇ ਤੋਂ ਵੱਡੇ ਬਦਮਾਸ਼, ਡਾਕੂ, ਲੁਟੇਰੇ, ਕਮੀਨੇ ਤੋਂ ਕਮੀਨੇ ਬੰਦੇ ਦੀ ਵੀ ਮਾਂ ਆ ਨਾ ਜਿਹੜੀ, ਉਹਦਾ ਦਿਲ ਇੰਨਾ ਕੁ ਹੁੰਦਾ, ਉਹ ਆਪਣੇ ਬੱਚਿਆਂ ਵਾਸਤੇ ਧੜਕਦਾ ਹੀ ਆ। ਭਾਈ ਅੰਮ੍ਰਿਤਪਾਲ ਸਿੰਘ ਤੇ ਜਿਨ੍ਹਾਂ ਨੂੰ ਪ੍ਰਧਾਨ ਮੰਤਰੀ ਕਹਿੰਦੇ ਸਨ ਬਾਜੇਕੇ, ਉਹਨਾਂ ਦੀ ਮਾਂ, ਉੱਥੇ ਸਾਰੇ ਬੈਠੇ ਨੇ, ਉਹ ਭੁੱਖ ਹੜਤਾਲ ਤੇ ਬੈਠੇ ਨੇ। ਇਹਦੀ ਗੱਲ ਮੈਂ ਕੀ ਕਰਨੀ ਅੱਜ ਆ ਬੁੱਚੜ ਦੀ, ਇਹਦੀ ਗੱਲ ਮੈਂ ਕਰਨੀ ਆ ਕਿ ਇਹਨੇ ਉਸ ਜਿਹੜਾ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠੇ ਨੇ, ਜਿਹਨੂੰ ਮਰਨ ਵਰਤ ਕਿਹਾ ਜਾਂਦਾ, ਇਹਨੇ ਉਸ ਵਰਤ ਨੂੰ ਨਾਂ ਕੀ ਦੇ ਰਿਹਾ? ਇਹਦੀਆਂ ਗੱਲਾਂ ਸੁਣੋ ਬੰਦੇ ਦੀਆਂ। ਮੈਂ ਕਾਹਤੋਂ ਇਹਨੂੰ ਕਹਿਨਾ ਖੋਤਾ ਇਸ ਬੰਦੇ ਨੂੰ, ਕਿਉਂਕਿ ਇਹਦੀਆਂ ਗੱਲਾਂ ਹੀ ਖੋਤਿਆਂ ਵਾਲੀਆਂ ਆ। ਮੈਂ ਇਹ ਲਫ਼ਜ਼ ਯੂਜ਼ ਨਹੀਂ ਕਰਦਾ ਹੁੰਦਾ, ਸਹੁੰ ਲੱਗੇ, ਬਹੁਤ ਘੱਟ ਲੋਕਾਂ ਵਾਸਤੇ ਯੂਜ਼ ਕਰਦਾ, ਉਹਨਾਂ ਵਾਸਤੇ ਯੂਜ਼ ਕਰਦਾ ਜਿਹੜੇ ਸੱਚੀ ਖੋਤੇ ਨੇ। ਇੱਕ ਗੱਲ ਆ ਨਾ ਕਿ ਅਸੀਂ ਇਨਸਾਨ ਬਾਂਦਰਾਂ ਤੋਂ ਬਣਿਆ, ਪਰ ਕਈ ਲੋਕ ਬਣ ਹੀ ਨਹੀਂ ਸਕੇ ਇਨਸਾਨ। ਇਹਦੇ ਵਰਗਿਆਂ ਨੂੰ ਬਣਾਉਣਾ ਇਨਸਾਨ ਰੱਬ ਭੁੱਲ ਗਿਆ, ਇਹ ਬਾਂਦਰ ਦੇ ਬਾਂਦਰ ਹੀ ਰਹਿ ਗਏ। ਮੈਂ ਗੱਲ ਉਦਣ ਵੀ ਕਹੀ ਸੀਗੀ ਜਿੱਦਣ ਇਹਨੇ ਕਿਹਾ ਸੀਗਾ ਕਿ ਦਿਲਜੀਤ ਬਾਂਦਰ ਬਣ ਕੇ ਉੱਥੇ ਟੱਪ ਕੇ ਆਇਆ ਲੋਕ, ਉਦਣ ਵੀ ਮੈਂ ਕਿਹਾ ਸੀ ਬਾਂਦਰ ਐਕਚੁਅਲੀ ਇਹ ਆ। ਖੈਰ ਐਨੀਵੇ, ਇਹ ਬੰਦੇ ਨੇ ਕੀ ਨਾਮ ਦਿੱਤਾ ਉਸ ਮਰਨ ਵਰਤ ਨੂੰ, ਮਾਵਾਂ ਨਾਲ ਮਖੌਲ ਕੀ ਕੀਤਾ ਇਸ ਬੰਦੇ ਨੇ, ਆ ਸੁਣੋ। ਫਿਰ ਮੈਂ ਜਿਵੇਂ ਮੇਰੀ ਆਦਤ ਆ ਕਿ ਮੈਂ ਗੱਲ ਸੁਣ ਕੇ ਇੱਕ ਇੱਕ ਗੱਲ ਦਾ ਜਵਾਬ ਵਿਦ ਪ੍ਰੂਫ ਤੁਹਾਨੂੰ ਦਿੰਦਾ ਹੁੰਦਾ। ਸੁਣੋ, ਫਿਰ ਇਹਦਾ ਜਵਾਬ ਮੈਂ ਦਿੰਦਾ। ਨਾ ਕਿਹਾ ਕਰ ਯਾਰ ਏਦਾਂ ਤੂੰ, ਅੱਗੇ ਉਹ ਗਾਂਹ ਤੇ ਫਿਰ ਬਕਵਾਸ ਹੀ ਕਰਨੀ ਆ ਤੂੰ। ਅੱਛਾ, ਇਹਨੇ ਆਪਣੇ ਆਪ ਨੂੰ ਐਵੇਂ ਹੀ ਗਿਆਨੀ ਲਾਇਆ ਹੋਇਆ, ਹਾਲਾਂਕਿ ਦੁਨੀਆ ਦਾ ਮਹਾ ਅਗਿਆਨੀ ਬੰਦਾ ਇਹ। ਅੱਛਾ, ਇਹਦੀ ਪ੍ਰੋਬਲਮ ਇਹ ਹੈ, ਇਹਦੀ ਜਦੋਂ ਮੈਂ ਵੀਡੀਓ ਲਾਉਣਾ, ਇਹਨੂੰ ਮੈਨੂੰ ਪੜ੍ਹਾਉਣਾ ਵੀ ਪੈਂਦਾ, ਮੈਂ ਇਹਦਾ ਟੀਚਰ ਵੀ ਹਾਂ। ਦੇਖਿਓ ਜਰਾ ਇਹਦੇ ਲਫ਼ਜ਼ ਤਲੱਫੁਜ਼ ਜਿਹੜੇ ਆ ਨਾ, ਇੰਨੇ ਗਲਤ ਬੋਲਦਾ ਬੰਦਾ, ਤੇ ਉਹ ਵੀ ਮੈਨੂੰ ਪੜ੍ਹਾਉਣਾ ਵੀ ਪੈਂਦਾ ਇਹਨੂੰ। ਮੈਨੂੰ ਲੱਗਦਾ ਨਾ ਮੈਂ ਟੀਚਰ ਵੀ ਆ ਇਹਦਾ। ਯਾਰ ਮਾਂ ਤੇ ਮਾਂ ਹੀ ਹੁੰਦੀ ਹੈ ਨਾ, ਮਾਂ ਭੁੱਖ ਹੜਤਾਲ ਤੇ ਬੈਠੀ, ਮਾਂ ਨੂੰ ਤਾਂ ਬਖਸ਼ ਦੇ ਨਾ ਤੂੰ। ਮਾਂ ਬਾਰੇ ਕਿਹੜੀਆਂ ਇਹਨੇ ਗੱਲਾਂ ਕਰਨੀਆਂ, ਤੁਸੀਂ ਸੁਣ ਕੇ ਹੈਰਾਨ ਹੋਵੋਗੇ ਔਰ ਮੇਰੀ ਇਹ ਗੱਲ ਨਾਲ ਐਗਰੀ ਹੋਵੋਗੇ। ਔਰ ਮੈਂ ਤੁਹਾਨੂੰ ਕਹਿਣਾ ਹੁੰਦਾ ਕਿ ਗਾਲਾਂ ਨਾ ਕੱਢਿਓ ਕਮੈਂਟ ਵਿੱਚ, ਪਰ ਇਹਨੂੰ ਕੱਢ ਲਿਓ, ਆਪਣੇ ਦਿਲ ਦੀ ਭੜਾਸ ਕੱਢ ਲਿਓ, ਜਿੰਨੀਆਂ ਕੱਢ ਹੁੰਦੀਆਂ ਗਾਲਾਂ ਕੱਢ ਲਿਓ ਇਸ ਬੰਦੇ ਨੂੰ, ਮੇਰੇ ਵੱਲੋਂ ਕੱਢ ਲਿਓ। ਹੁਣ ਸਮਝ ਗਏ ਨਾ, ਇਸ ਜਿਹੜੀਆਂ ਮਾਵਾਂ ਮਰਨ ਵਰਤ ਤੇ ਬੈਠੀਆਂ ਸੀ, ਉਹ ਮਰਨੋਂ ਮਸਾਂ ਬਚੀਆਂ ਨੇ, ਔਰ ਉਹਨਾਂ ਮਾਵਾਂ ਦੇ ਵਰਤ ਨੂੰ, ਭੁੱਖ ਹੜਤਾਲ ਨੂੰ, ਇਹ ਬੰਦਾ ਮਰਨ ਵਰਤ ਨੂੰ ਕੀ ਕਹਿ ਰਿਹਾ? ਕਰਵਾ ਚੌਥ ਦਾ ਵਰਤ ਇਸ ਦੇ ਰਿਹਾ ਨਾਮ।
ਬਹੁਤ ਵੱਡਾ ਫਿੱਟੇ ਮੂੰਹ ਵੀ ਤੇਰਾ, ਇਹੋ ਜਿਹੇ ਸੋਚ ਵਾਲੇ ਬੰਦੇ। ਜੇ ਕਿਸੇ ਦੇ ਦੁੱਖ ਨਹੀਂ ਵੰਡਾਉਣਾ, ਕਮ ਸੇ ਕਮ ਬਕਵਾਸ ਤਾਂ ਨਾ ਕਰ ਤੂੰ, ਮੂੰਹ ਤੇ ਬੰਦ ਰੱਖ ਨਾ ਆਪਣਾ। ਐਡੀ ਐਡੀ ਤੇਰੇ ਦਾੜ੍ਹੀ ਰੱਖੀ ਹੋਈ ਆ, ਮਾੜੀ ਮੋਟੀ ਅਕਲ ਵੀ ਤੈਨੂੰ ਰੱਬ ਨੇ ਦਾੜ੍ਹੀ ਵਧਾਈ ਆ ਤੇ ਮਾੜੀ ਮੋਟੀ ਅਕਲ ਵੀ ਤੇਰੀ ਵਧਾ ਦਿੰਦਾ ਰੱਬ। ਮੈਂ ਸਾਰੇ ਸਿੰਘਾਂ ਨੂੰ ਨਹੀਂ ਕਹਿੰਦਾ, ਇਹਨਾਂ ਕੋਈ ਕਵੇ ਦਾੜ੍ਹੀ ਦੀ ਬੇਇੱਜ਼ਤੀ ਕੀਤੀ, ਨਹੀਂ, ਅਸੀਂ ਵੀ ਦਾੜ੍ਹੀਆਂ ਵਾਲੇ ਆ। ਮੇਰੇ ਪਿਓ ਦੀ ਐਡੀ ਐਡੀ ਦਾੜ੍ਹੀ ਸੀ, ਪਰ ਅਕਲ ਹੋਣੀ ਬਹੁਤ ਜ਼ਰੂਰੀ ਹੈ। ਕੱਲੀ ਦਾੜ੍ਹੀ ਰੱਖਣ ਨਾਲ, ਪੱਗਾਂ ਬੰਨ੍ਹਣ ਨਾਲ, ਲੰਬੇ ਲੰਬੇ ਪਹਿਰਾਵੇ ਪਾਉਣ ਨਾਲ ਸਿੱਖ ਨਹੀਂ ਬੰਦਾ ਬਣਦਾ। ਸਿੱਖ ਤੁਹਾਡੀ ਸੋਚ ਵਿੱਚ ਹੋਣਾ ਚਾਹੀਦਾ, ਸਿੱਖ ਤੁਹਾਡੇ ਜਿਹੜੇ ਇਨਸਾਨ ਦੀ ਕਦਰ ਕਰੋਗੇ ਉਹਦੇ ਵਿੱਚ ਹੋਣਾ ਚਾਹੀਦਾ, ਸਿੱਖ ਤੁਹਾਡੇ ਦਿਲ ਵਿੱਚ ਹੋਣਾ ਚਾਹੀਦਾ। ਬਾਹਰੀ ਪਹਿਰਾਵੇ ਲਈ ਤੇਰੇ ਵਰਗੇ ਬਹੁਤ ਫਿਰਦੇ ਨੇ ਅੱਜ ਕੱਲ੍ਹ ਜੇਲ੍ਹਾਂ 'ਚ ਡੱਕੇ ਹੋਏ ਨੇ ਨਾ। ਚੇਤਾ ਉਹ ਮੰਗੂ ਮੁੰਗੂ ਕੀ ਸੀਗਾ ਜਿਹਨੇ ਮੁੰਡਾ ਮਾਰਤਾ ਸੀਗਾ ਆਪਣੇ ਸਿਰਫ ਨੰਬਰ ਬਣਾਉਣ ਲਈ। ਇਹਦੇ ਲਈ ਕਿਹੜੀ ਜੇਲ੍ਹ ਬਣੀ ਆ, ਇਹ ਲੱਭਦੇ ਆ ਯਾਰ। ਤੇਰਾ ਮਤਲਬ ਉੱਥੇ ਕਰਵਾ ਚੌਥ ਦਾ ਵਰਤ ਰੱਖ ਕੇ ਬੈਠੀਆਂ ਉਹ ਮਾਵਾਂ, ਹਨਾ? ਇਹੀ ਕਹਿਣਾ ਚਾਹੁੰਦਾ ਨਾ? ਕਹਿ ਤਾ ਆਲਰੇਡੀ, ਕਹਿਣਾ ਚਾਹੁੰਦਾ ਕਿ ਆਲਰੇਡੀ ਉਹਨੇ ਸਪਸ਼ਟ ਕਹਿ ਦਿੱਤਾ। ਹੱਦ ਆ ਯਾਰ, ਫਿਰ ਤਦੇ ਹੀ ਗਾਲਾਂ ਖਾਂਦਾ। ਕਦੇ ਰੱਬ ਦਾ ਵਾਸਤਾ ਵੀਡੀਓ ਪਾ ਕੇ ਕਮੈਂਟ ਵੀ ਪੜ੍ਹ ਲਿਆ ਕਰ। ਜੋ ਤੇਰੀ ਧੀ ਭੈਣ ਲੋਕਾਂ ਨੇ ਕੀਤੀ ਹੁੰਦੀ, ਫੇਰ ਤੁਸੀਂ ਕਹਿੰਦੇ ਹੋ ਸਾਡੀ ਧੀ ਨੂੰ ਇਦਾਂ ਕਿਉਂ ਕਿਹਾ, ਸਾਡੀ ਮਾਂ ਨੂੰ ਇਦਾਂ ਕਿਉਂ ਕਿਹਾ। ਇਹਨਾਂ ਕਰਤੂਤਾਂ ਕਰਕੇ ਤੁਸੀਂ ਆਪਣੀਆਂ, ਕਸੂਰ ਤੁਹਾਡਾ ਆ, ਬੋਲਦੇ ਤੁਸੀਂ ਹੋ, ਲਫ਼ਜ਼ ਤੁਹਾਡੇ ਮੂੰਹ ਚੋਂ ਨਿਕਲਦੇ ਆ, ਤੇ ਉਹਨਾਂ ਦਾ ਜਿਹੜਾ ਹਰਜਾਨਾ ਆ ਉਹ ਤੁਹਾਡੀ ਮਾਂ, ਤੁਹਾਡੀ ਭੈਣ, ਤੁਹਾਡੀ ਧੀ ਨੂੰ ਤੇ ਤੁਹਾਡੀ ਵਾਈਫ ਨੂੰ ਭੁਗਤਣਾ ਪੈਂਦਾ। ਤੁਹਾਡੀਆਂ ਇਹਨਾਂ ਕਰਤੂਤਾਂ ਇਸ ਬੋਲੀ ਕਰਕੇ ਉਹਨਾਂ ਦੇ ਪ੍ਰਾਈਵੇਟ ਅੰਗਾਂ ਦੇ ਨਾਮ ਲੈ ਲੈ ਕੇ ਲੋਕੀ ਗਾਲਾਂ ਕੱਢਦੇ ਨੇ ਫਿਰ ਤੁਹਾਨੂੰ। ਮੈਂ ਨਹੀਂ ਕਹਿੰਦਾ ਮੈਂ ਬਹੁਤ ਵਧੀਆ ਬੁਲਾਰਾ ਆ, ਤੁਸੀਂ ਇਸ ਚੀਜ਼ ਦੇ ਗਵਾਹ ਹੋ। ਮੇਰੀਆਂ 2-2, 3-3 ਮਿਲੀਅਨ ਫੇਸਬੁੱਕ ਤੇ ਵੀਡੀਓ ਚੱਲੀਆਂ ਹੋਈਆਂ ਨੇ। ਮੈਂ ਕਦੇ ਕਿਸੇ ਨੂੰ ਗਾਲ ਨਹੀਂ ਕੱਢਦਾ, ਹਰ ਇੱਕ ਗੱਲ ਨੂੰ ਤੱਥਾਂ ਦੇ ਆਧਾਰ ਤੇ ਕਰਦਾ, ਫੇਰ ਵੀ ਮੈਨੂੰ ਲੋਕੀ ਪਿਆਰ ਕਰਦੇ ਨੇ। ਤੁਹਾਨੂੰ ਕਿਉਂ ਨਫ਼ਰਤ ਲੋਕੀ ਕਰਦੇ ਨੇ, ਇਹ ਸੋਚਿਆ ਕਰੋ ਜ਼ਰੂਰ। ਕਾਸ਼ ਤੇਰੀ ਮਾਂ ਨੂੰ ਇਦਾਂ ਵਰਤ ਰੱਖਣਾ ਪਵੇ, ਜੇਲ੍ਹ ਵਿੱਚ ਤੂੰ ਹੋਵੇਂ, ਤੇਰੇ ਤੇ ਇਹੀ ਕੇਸ। ਪਰ ਨਹੀਂ, ਉਹ ਹੋ ਸਕਦਾ ਤੇਰੀ ਮਾਂ ਤਾਂ ਕਹਿੰਦੀ ਹੋਵੇ ਸ਼ੁਕਰ ਆ ਗਿਆ ਹੁਣ 5-7 ਸਾਲ, ਮਾਲਕਾ ਸੰਤੁਸ਼ਟੀ ਰੱਖੀਂ ਸਾਨੂੰ, ਸ਼ਾਂਤ ਰੱਖੀਂ, ਉੱਥੇ ਹੀ ਰਵੇ। ਹੋ ਸਕਦਾ ਤੇਰੇ ਘਰ ਦੇ ਇਦਾਂ ਹੀ ਕਹਿੰਦੇ ਹੋਣ। ਚਲੋ ਐਨੀਵੇ, ਮੈਂ ਬਹੁਤੀ ਵੀਡੀਓ ਲੰਬੀ ਕਰਨੀ ਚਾਹੁੰਦਾ ਨਹੀਂਗਾ, ਕਿਉਂਕਿ ਇਹਨੇ ਇਹੀ ਸਾਰਾ ਕੁਝ ਬਕਵਾਸ ਕੀਤਾ ਹੋਇਆ। ਤੇ ਗੱਲ ਆਪਾਂ ਕਰਦੇ ਆ ਆਪਣੀ, ਜਿਹੜੀ ਮੈਂ ਕਰਨੀ ਚਾਹੁੰਦਾ ਕਿ ਇਸ ਬੰਦੇ ਨੇ, ਦੇਖ ਲਓ ਇਸ ਬੰਦੇ ਦੀ ਸੋਚ, ਇਹ ਬੰਦਾ ਕੀ ਕਰਦਾ ਔਰ ਕੀ ਸੋਚ ਕੇ ਗੱਲ ਕਰ ਦਿੰਦਾ, ਮੈਨੂੰ ਸਮਝ ਨਹੀਂ ਆਈ। ਯਾਰ, ਉਹ ਮਾਵਾਂ ਬੈਠੀਆਂ ਨੇ ਵਿਚਾਰੀਆਂ ਆਪਣੇ ਪੁੱਤਾਂ ਦੀਆਂ ਦੁਆਵਾਂ ਵਾਸਤੇ ਕਿ ਬਾਹਰ ਆਉਣ, ਸਰਕਾਰਾਂ ਨੂੰ ਡਰਾਵਾ ਦੇਣ ਵਾਸਤੇ, ਸਰਕਾਰਾਂ ਨੂੰ ਇਹ ਬੇਨਤੀ ਕਰਨ ਵਾਸਤੇ ਕਿ ਸਾਡੇ ਬੱਚਿਆਂ ਨੂੰ ਬਾਹਰ ਕੱਢੋ। ਮੈਂ ਦੱਸਿਆ ਨਾ, ਇੱਕ ਤੁਹਾਨੂੰ ਕਹਾਣੀ ਜਿਹੜੀ ਸੁਣਾਈ ਹੈ ਕਿ ਮਾਂ ਦਾ ਪੁੱਤ ਤੇ ਭਾਵੇਂ ਜਿੱਡਾ ਮਰਜ਼ੀ ਬਦਮਾਸ਼ ਹੋਵੇ, ਉੱਪਰੋਂ ਉੱਪਰੋਂ ਮਾਂ ਕਦੇ ਕੁਛ ਵੀ ਕਹਿ ਲਵੇ, ਪਰ ਅੰਦਰੋਂ ਜਿਹੜਾ ਮਾਂ ਦੀ, ਕਿਉਂਕਿ ਇਹ ਪਤਾ ਕਿਉਂ ਹੁੰਦਾ, ਪਿਓ ਨੂੰ ਵੀ ਉਨਾ ਹੀ ਦੁੱਖ ਹੁੰਦਾ, ਪਰ ਜਿਹੜਾ ਇੱਕ ਚੀਜ਼ ਯਾਦ ਰੱਖਿਓ, ਮਾਂ ਦੇ ਨਾਲ ਅਟੈਚਮੈਂਟ ਬੱਚਿਆਂ ਦੀ ਕਿਉਂ ਹੁੰਦੀ, ਭਾਵੇਂ ਉਹ ਮੁੰਡਾ ਹੋਵੇ ਭਾਵੇਂ ਕੁੜੀ ਹੋਵੇ, ਕਿਉਂ ਹੁੰਦੀ ਆ? ਜਦੋਂ ਬੱਚਾ ਜੰਮਦਾ, ਤੁਹਾਨੂੰ ਪਤਾ ਨਾੜੂ ਤੇ ਮਾਂ ਦਾ ਨਾੜੂ ਤੇ ਮਾਂ ਦੇ ਢਿੱਡ ਦੀਆਂ ਆਂਦਰਾਂ ਦਾ ਨਾੜੂ ਤੇ ਬੱਚੇ ਦੇ ਇੱਕ ਚੀਜ਼ ਹੁੰਦੀ ਨਾ, ਉਹ ਨਾੜੂ ਜਿਹੜਾ ਹੁੰਦਾ ਅਟੈਚ ਹੁੰਦਾ ਮਾਂ ਦੇ ਨਾਲ, ਉਹਨੂੰ ਫਿਰ ਕੱਟਦੇ ਆ। ਉਹ ਜਿਹੜਾ ਨਾੜੂ ਅਟੈਚ ਹੁੰਦਾ, ਉਹੀ ਅਟੈਚਮੈਂਟ ਹੁੰਦੀ ਆ ਮਾਂ ਦੀ। ਉਹ ਸਿਰਫ ਇੱਕ ਨਾੜੂ ਨਹੀਂ, ਉਹ ਜਿਹੜੀ ਅੰਦਰਲੀ ਜਿਹੜੀ ਹੁੰਦੀ ਨਾ ਖਿੱਚ, ਜਿਹੜੀ ਇੱਕ ਅਟੈਂਸ਼ਨ ਹੁੰਦੀ ਆ ਅੰਦਰਲੀ, ਜਿਹੜੀ ਹੁੰਦੀ ਪਾਵਰ ਮਾਂ ਦੇ ਪਿਆਰ ਦੀ, ਉਹ ਜੁੜੀ ਹੋਈ ਹੁੰਦੀ ਆ। ਮਾਂ ਦੀਆਂ ਢਿੱਡ ਦੀਆਂ ਆਂਦਰਾਂ ਦੇ ਵਿੱਚ ਬੱਚਾ 9 ਮਹੀਨੇ ਰਹਿੰਦਾ। ਇਸੇ ਕਰਕੇ ਮਾਂ ਨੂੰ, ਮਾਂ ਕਿਤੇ ਵੀ ਬੈਠੀ ਹੋਵੇ ਨਾ, ਸੱਤ ਸਮੁੰਦਰੋਂ ਪਾਰ ਵੀ ਬੱਚੇ ਦੇ ਸੂਲ ਵੀ ਲੱਗੇ ਤਾਂ ਮਾਂ ਨੂੰ ਇੰਡੀਆ ਬੈਠੀ ਨੂੰ ਪਤਾ ਲੱਗਦਾ ਮੇਰਾ ਬੱਚਾ ਮੁਸੀਬਤ ਦੇ ਵਿੱਚ ਆ। ਤੇ ਇਹਨਾਂ ਨੇ ਅੱਖੀਂ ਸਾਰਾ ਕੁਝ ਵੇਖਿਆ, ਜਿੱਦਾਂ ਲੈ ਲੈ ਕੇ ਗਏ ਸਨ ਉਹਨਾਂ ਨੂੰ। ਸੋ ਇਸ ਬੰਦੇ ਨੇ ਇਹੀ ਬਕਵਾਸ ਕੀਤੀ ਆ ਸਾਰੀ ਵੀਡੀਓ ਵਿੱਚ, ਬੜੀਆਂ ਘਟੀਆ ਘਟੀਆ ਗੱਲਾਂ ਕੀਤੀਆਂ ਹੋਈਆਂ ਨੇ। ਮੈਂ ਨਹੀਂ ਕਹੂੰਗਾ ਕਿ ਵੀਡੀਓ ਇਹਦੀ ਪੂਰੀ ਵੇਖਿਓ, ਕੋਈ ਲੋੜ ਨਹੀਂ ਵੇਖਣ ਦੀ ਇਹੋ ਜਿਹੇ ਬੰਦਿਆਂ ਦੀਆਂ ਵੀਡੀਓ। ਮੈਂ ਸ਼ਰੇਆਮ ਕਹੂੰਗਾ ਇਹਨੂੰ ਬੰਦੇ ਨੂੰ ਤੇ ਇੱਕ ਕੀ ਉਹਨਾਂ ਰੰਗਰੇਟਾ, ਇਹਨਾਂ ਦੀਆਂ ਵੀਡੀਓ ਦੇਖਣੀਆਂ ਬੰਦ ਕਰੋ। ਜਿੰਨਾ ਤੁਸੀਂ ਵੀਡੀਓ ਦੇਖਦੇ ਹੋ, ਉਨਾ ਹੀ ਇਹ ਜ਼ਿਆਦਾ ਹੋਰ ਬਕਵਾਸ ਕਰਦੇ ਨੇ, ਕਿਉਂਕਿ ਇਹਨਾਂ ਦਾ ਵਿਊਅਰ ਤੋਂ ਇਲਾਵਾ ਤੇ ਜਿਹੜੇ ਫੇਸਬੁੱਕ, ਯੂਟਿਊਬ ਤੋਂ ਪੈਸੇ ਆਉਂਦੇ ਨੇ, ਉਹ ਤੋਂ ਇਲਾਵਾ ਇਹਨਾਂ ਦਾ ਕਿਸੇ ਨਾਲ ਕੋਈ ਪਿਆਰ ਨਹੀਂ, ਕੋਈ ਦੁੱਖ ਨਹੀਂ। ਜੇ ਕੋਈ ਕਹੇ ਵੀ ਮੈਂ ਆਪਣੀ ਕੌਮ ਦਾ, ਮਜ਼ਦੂਰਾਂ ਦਾ ਬਹੁਤ ਦੁਖੀ ਆ ਨਾ, ਇਹ ਕਿਸੇ ਦਿਨ ਤੁਹਾਨੂੰ ਪ੍ਰੂਫ ਦਊਂਗਾ ਕਿੰਨਾ ਕਿੰਨਾ ਦੁੱਖ ਆ, ਕਿਸੇ ਦਿਨ ਪ੍ਰੂਫ ਦਊਂਗਾ। ਮੇਰੇ ਕੋਲ ਪ੍ਰੂਫ ਆ ਰਹੇ ਨੇ। ਜਿਵੇਂ ਤੁਸੀਂ ਜਾਣਦੇ ਹੋ ਕਿ ਮੈਂ ਹਵਾ 'ਚ ਨਹੀਂ ਕਦੇ ਛੱਡੀਆਂ, ਇਸੇ ਕਰਕੇ ਨਾਲ ਲਾਉਂਦਾ ਹੁੰਦਾ ਵੀ ਤੁਹਾਨੂੰ ਪਤਾ ਲੱਗੇ ਵੀ ਦੇਖੋ, ਇੱਕ ਇੱਕ ਗੱਲ ਦਾ ਮੈਂ ਜਵਾਬ ਦਿੰਨਾ ਕਿ ਦੇਖੋ ਇਹ ਗੱਲਾਂ ਇਹਨਾਂ ਨੇ ਕਹੀਆਂ ਹੋਈਆਂ ਨੇ, ਕੋਈ ਇਹ ਨਾ ਕਹੇ ਐਵੇਂ ਹੀ ਖਰੇ ਕੋਲੋਂ ਹੀ ਬਣਾ ਲਈਆਂ ਆਪਣੀ ਵੀਡੀਓ ਬਣਾਉਣ ਕਰਕੇ। ਨਹੀਂ, ਬਿਲਕੁਲ ਨਹੀਂ, ਮੈਨੂੰ ਉਹ ਆਦਤ ਨਹੀਂ ਗੀ। ਇਹ ਜਿਹੜੇ ਕਹਿੰਦੇ ਨੇ ਅਸੀਂ ਕੌਮ ਦੇ ਰਾਖੇ ਆ, ਅਸੀਂ ਮਜ਼ਦੂਰਾਂ ਦੇ ਆਵਾਜ਼ ਆ, ਮਜ਼ਦੂਰਾਂ ਲਈ ਇਹ ਕਰ ਦਾਂਗੇ, ਉਹ ਕਰ ਦਾਂਗੇ, ਕਿਸੇ ਵੀ ਇੱਕ ਬੰਦੇ ਦੇ ਇਹਨਾਂ ਨੇ ਕਹਾਣੀ ਰੱਖਣੀ ਹੋਵੇ ਨਾ ਕਿਸੇ ਦੁਖੀ ਕੁੜੀ ਦੀ ਵੀ, ਤੁਹਾਡੇ ਸਾਹਮਣੇ ਜੋ ਕਹਿੰਦੇ ਆ ਧੀ ਦਾ ਦੁੱਖ ਸੁਣੋ, ਆ ਭੈਣ ਦਾ ਦੁੱਖ ਸੁਣੋ, ਇਹ ਉਹਨਾਂ ਕੋਲੋਂ ਪੈਸੇ ਲੈਂਦੇ ਆ। ਤੁਹਾਨੂੰ ਪਤਾ ਇਸ ਗੱਲ ਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.